ਹਾਂਜੀ ਭਾਜੀ, ਕੀ ਨਾਂ ਜੀ?
ਸਰ, ਮੇਰਾ ਨਾਮ ਹਰਪਾਲ ਸਿੰਘ ਆ।
ਇਹ ਕਿਹੜੀ ਜਗ੍ਹਾ ਜੀ?
ਸਰ, ਦੀਪ ਨਗਰ ਨੇੜੇ ਐਸਡੀ ਕੌਰ, ਗਲੀ ਨੰਬਰ ਦੋ ਆ ਸਰ ਇਹ।
ਇੱਥੇ ਹੀ ਹੈ ਜੀ।
ਸਰ, ਕੱਲ ਨਗਰ ਨਿਗਮ ਆ ਕੇ ਮੇਰੀ ਥੜੀ ਤੋੜ ਗਏ ਆ ਜੀ। ਦੇਖੋ, ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕ ਹੈ ਨਾ ਜੀ। ਕਾਨੂੰਨ ਦੋ, ਜੇ ਇੱਕ ਬੰਦਾ ਗਰੀਬ ਆ ਉਹਦੇ ਵਾਸਤੇ ਕਾਨੂੰਨ ਅਲੱਗ ਆ, ਅਮੀਰ ਬੰਦਾ ਕਾਨੂੰਨ ਉਹਦੇ ਵਾਸਤੇ ਅਲੱਗ ਵਾ। ਤਾਂ ਮੈਂ ਵੀ ਪੰਜਾਬ ਦਾ ਵਾਸੀ ਆ, ਕਾਨੂੰਨ ਮੇਰੇ ਵਾਸਤੇ ਵੀ ਉਹੀ ਹੋਣਾ ਚਾਹੀਦਾ ਜੋ ਸਾਰੇ ਵਾਸਤੇ ਹੋਣਾ। ਸਾਰੀਆਂ ਥੜੀਆਂ ਬਣੀਆਂ ਹੋਈਆਂ ਹਨ, ਮੇਰੀ ਇਕੱਲਾ ਮੈਨੂੰ ਟਾਰਗੇਟ ਕੀਤਾ ਗਿਆ ਸਰ। ਇੱਥੇ ਆ ਕੇ ਮੇਰੀ ਥੜੀ ਤੋੜੀ ਗਈ ਆ। ਮੈਂ ਇਹ ਚਾਹੁੰਦਾ ਕਿ ਮੇਰੀ ਥੜੀ ਕਿਉਂ ਤੋੜੀ ਗਈ ਆ, ਕਿਸ ਰੀਜ਼ਨ ਕਰਕੇ ਤੋੜੀ ਗਈ ਆ, ਬਾਕੀ ਥੜੀਆਂ ਕਿਉਂ ਨਹੀਂ ਤੋੜੀਆਂ ਗਈਆਂ, ਮੇਰੇ ਨਾਲ ਥੜੀ ਬਣੀ ਹੋਈ ਗੁਆਂਢੀਆਂ ਉਹ ਕਿਉਂ ਨਹੀਂ ਤੋੜੀ ਗਈ, ਮੈਨੂੰ ਇਕੱਲੇ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਸਰ, ਇਹਦਾ ਤੁਹਾਨੂੰ ਨੋਟਿਸ ਵੀ ਆਇਆ ਪਹਿਲਾਂ ਵੀ?
ਸਰ, ਪਹਿਲਾਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਨੋਟਿਸ ਆਇਆ ਸੀਗਾ, ਮੈਂ ਉਹਦਾ ਲਿਖਤੀ ਜਵਾਬ ਦੇ ਆਇਆ ਸੀਗਾ।
ਉਸ ਤੋਂ ਬਾਅਦ ਫਿਰ ਇਹ ਕੱਲ੍ਹ ਤੋੜੀ ਹੋਈ?
ਸਰ, ਇਹ ਕੱਲ੍ਹ ਆਏ, ਕੱਲ੍ਹ ਬਿਨਾਂ ਦੱਸੇ ਆ ਕੇ ਮੇਰੀ ਥੜੀ ਤੋੜ ਗਏ ਆ।
ਹੁਣ ਮੰਗ ਕੀ ਕਰਦੇ ਤੁਸੀਂ ਹੁਣ?
ਸਰ, ਮੈਂ ਮੰਗ ਕਰਦਾ ਜਾਂ ਤਾਂ ਸਾਰੀਆਂ ਥੜੀਆਂ ਤੋੜੀਆਂ ਜਾਂ ਮੇਰੀ ਥੜੀ ਬਣਾਈ ਜਾਵੇ, ਜਾਂ ਕਾਨੂੰਨ ਸਾਰਿਆਂ ਵਾਸਤੇ ਇੱਕ ਆ, ਵਾਰਡ ਨੰਬਰ ਸਤਾਈ ਦੀਆਂ ਸਾਰੀਆਂ ਥੜੀਆਂ ਤੋੜੀਆਂ ਜਾਣ ਜਾਂ ਮੇਰੀ ਗਲੀ ਬਣਾਈ ਜਾਵੇ, ਥੜੀ ਬਣਾਈ ਜਾਵੇ।
ਆਪਣੇ ਆਪਣੇ ਮੁਹੱਲੇ ਦੇ ਐਮਸੀ ਸਾਹਿਬ ਨਾਲ ਤੁਸੀਂ ਅਪਰੋਚ ਕੀਤੀ ਹੈ?
ਸਰ ਹਾਂਜੀ, ਹਮ ਸਾਰਿਆਂ ਨਾਲ ਰੋਸ਼ ਹੋ ਚੁੱਕੀ ਸੀ, ਕੋਈ ਮੇਰੀ ਕੋਈ ਸੁਣਵਾਈ ਨਹੀਂ ਕਰਦਾ, ਠੀਕ ਹੈ ਨਾ ਜੀ। ਮੈਂ ਕਾਰਪੋਰੇਟ ਕਮਿਸ਼ਨਰ ਸਰ ਨੂੰ ਵੀ ਮਿਲ ਕੇ ਆਇਆ ਹਾਂ, ਉਹਨਾਂ ਨੇ ਭਰੋਸਾ ਦਿੱਤਾ ਕੋਈ ਨਹੀਂ, ਆਪਾਂ ਤੁਸੀਂ ਐਪਲੀਕੇਸ਼ਨ ਦੇ ਕੇ ਜਾਓ, ਆਪਾਂ ਸਾਰੇ ਉੱਪਰ ਕਾਰਵਾਈ ਕੀ- ਕਰਾਂਗੇ।
ਹੁੰਦਲ ਸਾਹਿਬ, ਦੀਪ ਨਗਰ ਵਿੱਚ ਗਲੀ ਨੰਬਰ ਦੋ ਦੇ ਵਿੱਚ ਇੱਕ ਹਰਪਾਲ ਸਿੰਘ ਸ਼ਖਸ ਨੇ ਜਿਹਨਾਂ ਦਾ ਜਿਹੜੀ ਆ ਥੜੀ ਜਿਹੜੀ ਤੋੜੀ ਗਈ ਆ ਨਗਰ ਨਿਗਮ ਵੱਲੋਂ, ਕਿੱਦਾਂ ਇਸ ਚੀਜ਼ ਨੂੰ ਤੁਸੀਂ ਦੇਖਦੇ ਆ? ਕਿਉਂਕਿ ਸਿਰਫ ਇੱਕ ਘਰ ਦੀ ਜਿਹੜੀ ਥੜੀ ਤੋੜੀ ਗਈ ਆ, ਬਾਕੀ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ।
ਮੈਂ ਦੱਸਣਾ ਚਾਹੁੰਦਾ, ਮੈਂ ਅੱਗੇ ਵੀ ਇੱਕ ਬਾਈਟ ਦਿੱਤੀ ਆ, ਉਹਦੇ ਵਿੱਚ ਦੱਸਿਆ ਸੀ ਕਿ ਪਰਸੋਂ ਲੁਧਿਆਣੇ ਦੀ ਇਲੈਕਸ਼ਨ ਸੀਗੀ, ਸ਼ਾਮ ਨੂੰ ਲੇਟ ਆਏ ਅਸੀਂ। ਕੱਲ ਰੈਸਟ ਦਾ ਦਿਨ ਸੀਗਾ ਤੇ ਢਾਈ ਵਜੇ ਦੇ ਨਾਲ ਇੱਕ ਫੋਨ ਆਉਂਦਾ ਸਾਨੂੰ, ਹਰਪਾਲ ਸਿੰਘ ਦਾ ਫੋਨ ਆਇਆ ਕਿ ਕੋਈ ਬੰਦੇ ਜਿਹੜੇ ਆ ਉਹ ਥੜੀ ਤੋੜ ਰਹੇ ਆ। ਮੈਂ ਕਿਹਾ ਯਾਰ ਤੈਨੂੰ ਕੋਈ ਨੋਟਿਸ ਆਇਆ, ਤੈਨੂੰ ਕੁਝ ਹੋਇਆ? ਕਹਿੰਦਾ ਜੀ ਨਹੀਂ। ਮੈਂ ਕਿਹਾ ਮੇਰੀ ਗੱਲ ਕਰਾਓ ਉਹਨਾਂ ਦੇ ਨਾਲ। ਕਹਿੰਦੇ ਜੀ ਨਹੀਂ, ਗੱਲ ਨਹੀਂ ਕਰਨੀ, ਇਹ ਅਸਿਸਟੈਂਟ ਕਮਿਸ਼ਨਰ ਤੇ ਕਮਿਸ਼ਨਰ ਨੇ ਭੇਜੇ ਆ, ਗੱਲ ਕਰਨੀ ਆ ਤੇ ਉਹਨਾਂ ਨਾਲ ਕਰੋ। ਜਿਸ ਟਾਈਮ ਤੇ ਮੈਂ ਅਸਿਸਟੈਂਟ ਕਮਿਸ਼ਨਰ ਨੂੰ ਫੋਨ ਲਾਉਣਾ, ਉਸ ਵੇਲੇ ਮੈਨੂੰ ਹਰਪਾਲ ਦਾ ਉਸੇ ਵੇਲੇ ਬੈਕ ਕਾਲ ਆ ਗਿਆ, ਕਹਿੰਦਾ ਭਾਜੀ ਤੋੜ ਕੇ ਤੇ ਉਹ ਨਿਕਲ ਵੀ ਗਏ ਆ। ਇੰਨੀ ਮੈਂ ਕਹਿੰਦਾ ਵੀ ਇੰਨੀ ਐਮਰਜੈਂਸੀ ਵਾਲਾ ਕੰਮ ਕਿਹੜਾ ਸੀਗਾ, ਕਿਹੜੇ ਬੰਦੇ ਨੇ ਇਹਨੂੰ ਇੰਨੀ ਅਪਰੋਚ ਕੀਤੀ? ਯਾਰ ਇੰਨੀ ਫੁਰਤੀ ਤਾਂ ਸੀਐਮ ਦੀ ਕਾਲ ਆ ਜੇ ਉਹਦੇ ਤੇ ਵੀ ਨਹੀਂ ਹੁੰਦੀ। ਇਹ ਅਸਿਸਟੈਂਟ ਕਮਿਸ਼ਨਰ ਨੇ ਕਿਹੜੀ ਏਡੀ ਜਲਦਬਾਜ਼ੀ ਕੀਤੀ ਵੀ ਜਿਹੜੀ ਉੱਥੇ ਇੰਨੀ ਕੁ ਟ੍ਰੈਫਿਕ ਸੀਗੀ, ਤੁਸੀਂ ਜਾ ਕੇ ਉਹ ਚੀਜ਼ ਨੂੰ ਕਵਰ ਕੀਤਾ ਕਿ ਜਿੱਥੋਂ ਥੜੀ ਤੋੜੀ ਗਈ ਆ ਉਹ ਸੜਕ ਉੱਥੋਂ ਬਾਰਾਂ ਫੁੱਟ ਦੀ ਆ, ਅੱਗੇ ਜਾ ਕੇ ਉਹਦੇ ਛੇ ਛੇ ਫੁੱਟ ਦੀਆਂ ਦੋ ਸੜਕਾਂ ਹੋ ਜਾਂਦੀਆਂ, ਗੱਡੀ ਜਾਣ ਦਾ ਮਤਲਬ ਹੀ ਕੋਈ ਨਹੀਂ ਅੱਗੇ। ਇਹ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ ਉਸ ਬੰਦੇ ਨੂੰ ਉਸ ਗਲੀ ਦੇ ਵਿੱਚ। ਮੈਂ ਨਹੀਂ ਕਹਿੰਦਾ ਵੀ ਤੁਸੀਂ ਇਹ ਕੰਮ ਨਾ ਕਰੋ, ਥੜੀਆਂ ਨਾ ਢਾਓ, ਪਰ ਇੱਕ ਤਰਫਾ ਨਾ ਕਰੋ, ਜੇ ਢਾਉਣੀਆਂ ਤੇ ਸਾਰਿਆਂ ਦੀਆਂ ਢਾਓ। ਇੱਕ ਬੰਦੇ ਨੂੰ, ਇਕੱਲੇ ਗਰੀਬ ਨੂੰ ਤੁਸੀਂ ਟਾਰਗੇਟ ਕਰ ਦਿੱਤਾ, ਜਿਹਦੀ ਹਾਲਤ ਜਿਹੜੀ ਆ ਰਾਤ ਨੂੰ ਉਹਦੀ ਪਰਿਵਾਰ ਦੀ ਜਿਹੜੀ ਆ ਬਹੁਤ ਨਾਜ਼ੁਕ ਬਣੀ ਹੋਈ ਸੀ। ਮੈਂ ਰਾਤੀ ਵੀ ਦੱਸਿਆ ਸੀਗਾ, ਲਾਈਵ ਵੀ ਸਾਡੇ ਬੰਦੇ ਕਿਸੇ ਨੇ ਪਾ ਦਿੱਤਾ ਕਿ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਹੈਂਡਲ ਕੀਤਾ, ਉਹਦੀ ਜਾਨ ਜਿਹੜੀ ਆ ਰਾਤ ਨੂੰ ਬਚਾਤੀ ਆ। ਅਗਲੀ ਜ਼ਿੰਮੇਵਾਰੀ ਜਿਹੜੀ ਆ ਉਹ ਸਾਡੀ ਨਹੀਂ। ਮੇਰੀ ਗੱਲ ਸੁਣੋ, ਅਸੀਂ ਬਾਰ-ਬਾਰ ਉਹਦੇ ਨਾਲ ਨਹੀਂ ਰਹਿਣਾ।
ਉਹ ਰਾਤ ਵੀ ਘਰ ਨਹੀਂ ਸੀ ਜਾਂਦਾ, ਪਰ ਅਸੀਂ ਮਿੰਨਤਾਂ ਕਰਕੇ ਸਾਰੀ ਟੀਮ ਲੱਗੀ ਰਹੀ ਉਹਦੇ ਨਾਲ, ਉਹਨੂੰ ਮਨਾ ਕੇ ਉਹਦੇ ਘਰ ਭੇਜਿਆ, ਉਹਦੇ ਪਰਿਵਾਰ ਨੂੰ ਸੈੱਟ ਕੀਤਾ, ਉਹਦੇ ਮੁੰਡੇ ਦੇ ਨਾਲ ਬਾਹਰ ਗੱਲ ਕਰਵਾਈ ਵੀ ਨਹੀਂ, ਇਦਾਂ ਦਾ ਦੁਬਾਰਾ ਕੰਮ ਨਹੀਂ ਕੋਈ ਵੀ ਹੋਊਗਾ। ਪਰ ਆਹ ਚੀਜ਼ ਜਿਹੜੀ ਇੱਕ ਗਰੀਬ ਨੂੰ ਇੰਨਾ ਦਬਾਇਆ ਗਿਆ, ਉਹਦੀ ਥੜੀ ਤੋੜੀ ਗਈ। ਥੜੀ ਤੋੜਨੀ ਆ ਤੁਸੀਂ ਉਹਨੂੰ ਨੋਟਿਸ ਦੇ ਦਿਓ, ਚਾਰ ਪੰਜ ਦਿਨ ਦਾ ਨੋਟਿਸ ਦੇ ਦਿਓ ਵੀ ਇੱਕ ਹਫ਼ਤੇ ਤੱਕ ਤੂੰ ਆਪ ਤੋੜ ਲਾ, ਨਹੀਂ ਤੇ ਸਾਡੀ ਟੀਮ ਆਊਗੀ ਫਿਰ ਤੋੜ ਦੂ। ਫਿਰ ਤੋੜ ਦਿੰਦੇ ਯਾਰ, ਨਹੀਂ ਤੋੜਦਾ ਉਹ ਫਿਰ ਤੋੜ ਦਿੰਦੇ। ਤੁਸੀਂ ਅੱਜ ਉਹਦੀਆਂ ਪਾਈਪਾਂ ਵੀ ਪਾਣੀ ਵਾਲੀਆਂ ਜਿਹੜੀਆਂ ਸੀ ਕਨੈਕਸ਼ਨ ਲਏ ਸੀ ਉਹ ਵੀ ਤੋੜ ਦਿੱਤੇ, ਸੀਵਰੇਜ ਦੀ ਪਾਈਪ ਤੋੜ ਦਿੱਤੀ, ਉਹਦਾ ਤੇ ਤੁਸੀਂ ਨੁਕਸਾਨ ਕਰਕੇ ਆ ਗਏ। ਜਿਹਦੇ ਕੋਲ ਜੇ ਲੋਨ ਪਹਿਲਾਂ ਨਹੀਂ ਲੱਥ ਰਿਹਾ ਤੇ ਉਹ ਨਵੇਂ ਸਿਰਿਓਂ ਤੁਸੀਂ ਉਹਨੂੰ ਫੇਰ ਖਰਚਾ ਪਾ ਕੇ ਆ ਗਏ। ਯਾਰ ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਬਿਲਡਿੰਗ ਨਹੀਂ ਲੱਭਦੀ? ਇੰਨੀਆਂ ਅਨਲੀਗਲ ਬਿਲਡਿੰਗਾਂ ਬਣੀਆਂ ਤੁਹਾਡੀਆਂ। ਅਸਿਸਟੈਂਟ ਕਮਿਸ਼ਨਰ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਤੁਹਾਨੂੰ ਅਨਲੀਗਲ ਬਿਲਡਿੰਗਾਂ ਕੋਈ ਨਹੀਂ ਲੱਭਦੀਆਂ? ਆ ਕਿੰਨੀਆਂ ਤੁਹਾਡੇ ਦੁਸ਼ਹਿਰਾ ਗਰਾਊਂਡ ਦੇ ਲਾਗੇ ਸ਼ਨੀ ਮੰਦਿਰ ਦੇ ਸਾਹਮਣੇ ਤਰਪਾਲਾਂ ਪਾ ਕੇ ਲੋਕ ਅੰਦਰ ਕੰਮ ਕਰ ਰਹੇ ਆ। ਕੀ ਗੱਲ ਉੱਥੋਂ ਤੁਹਾਨੂੰ ਮੋਟੀ ਕਮਾਈ ਆਉਂਦੀ ਆ? ਉੱਥੇ ਤੁਸੀਂ ਕਦੀ ਗੇੜਾ ਮਾਰਿਆ? ਕਿਉਂ ਕੰਮ ਚੱਲਣ ਦਿੰਦੇ ਜੇ ਉੱਥੇ? ਕਿੰਨੀ ਕਿੰਨੀ ਜਗ੍ਹਾ ਤੁਹਾਡੀ ਅਨਲੀਗਲ ਆ, ਕਿੱਥੋਂ ਕਿੱਥੋਂ ਤੁਹਾਨੂੰ ਨੋਟਿਸ? ਤੁਸੀਂ ਕਹਿੰਦੇ ਜੇ ਨਾ ਸਾਨੂੰ ਕੋਈ ਕੰਪਲੇਂਟ ਕਰੂਗਾ, ਆਓ ਇੱਧਰ ਦੋ ਕਮਿਸ਼ਨਰ ਨੂੰ ਭੇਜੋ, ਅਸਿਸਟੈਂਟ ਕਮਿਸ਼ਨਰ ਭੇਜੋ, ਮੇਅਰ ਸਾਹਿਬ ਨੂੰ ਭੇਜੋ, ਲਿਆਓ ਤੁਹਾਨੂੰ ਮੈਂ ਆਪਣੀ ਵਾਰਡ ਦੇ ਵਿੱਚ ਕਿੰਨੀਆਂ ਅਨਲੀਗਲ ਜਿਹੜੀਆਂ ਥੜੀਆਂ ਬਣੀਆਂ ਜਿਹੜੀਆਂ ਉਹ ਦਿਖਾ ਦਿੰਦਾ, ਫਿਰ ਤੁਹਾਡੀ ਜ਼ਿੰਮੇਵਾਰੀ ਆ ਢਾਉਣ ਦੀ। ਤੁਸੀਂ ਤਾਂ ਤੁਹਾਡੀ ਵਾਰਡ ਦੇ ਵਿੱਚ, ਸ਼ਹਿਰ ਦੇ ਵਿੱਚ ਆਪੋਜੀਸ਼ਨ ਖੜੀ ਕਰੀ ਜਾਂਦੇ ਜੇ ਤੁਸੀਂ ਸਾਡੇ ਖਿਲਾਫ। ਤੁਸੀਂ ਤਾਂ ਲੋਕਾਂ ਨੂੰ ਸਮਝਾਉਣਾ ਕੀ ਆ, ਤੁਸੀਂ ਤਾਂ ਇਦਾਂ ਕਰਦੇ ਜੇ ਵੀ ਅੱਜ ਢਾਹ ਦਿਓ, ਕੱਲ ਨੂੰ ਆਪੇ ਬੰਦੇ ਦੂਜੇ ਪਾਸੇ ਇਕੱਠੇ ਹੋ ਕੇ ਚੱਲ ਜਾਣਗੇ। ਇਹ ਪਾਰਟੀ ਬਾਜੀ ਤੁਸੀਂ ਕਰ ਰਹੇ ਜੇ ਹੁਣ। ਪਰ ਇਹ ਆ ਵੀ ਇਹ ਤੁਹਾਡੀ ਸਾਹਿਬ ਤੁਹਾਡੇ ਵਾਸਤੇ ਕੰਮ ਚੰਗਾ ਨਹੀਂ ਜਿਹੜਾ ਤੁਸੀਂ ਕਰ ਦਿੱਤਾ ਨਾ ਕੱਲ ਨੂੰ, ਇਹ ਚੰਗਾ ਨਹੀਂ ਸੀ। ਜੇ ਕਰਨਾ ਸੀਗਾ ਉੱਥੇ ਉਸ ਬੰਦੇ ਨੂੰ ਇਤਰਾਜ਼ ਨਾ ਹੁੰਦਾ, ਜਿਹੜੀਆਂ ਜਿੰਨੀਆਂ ਵੀ ਅਨਲੀਗਲ ਥੜੀਆਂ ਸੀਗੀਆਂ ਸਾਰੀਆਂ ਉਸ ਗਲੀ ਦੇ ਵਿੱਚ ਤੋੜ ਦਿੰਦੇ, ਅਸੀਂ ਵੀ ਤੁਹਾਡੇ ਨਾਲ ਹੁੰਦੇ ਵੀ ਕਾਰਪੋਰੇਸ਼ਨ ਦਾ ਹੁਕਮ ਆ, ਸਾਰਾ ਇੱਕ ਬਰਾਬਰ ਚੱਲ ਰਿਹਾ। ਯਾਰ ਆਹ ਗਲਤ ਕਰ ਰਹੇ ਜੇ ਤੁਸੀਂ ਜੋ ਕਰ ਰਹੇ। ਸਹੀ ਮਾਇਨਿਆਂ 'ਚ ਭੱਟੀ ਨੇ ਤੁਹਾਡਾ ਤਵਾ ਲਾਇਆ ਤੇ ਸਹੀ ਲਾਇਆ, ਉਹਦੇ ਤੇ ਕਾਰਵਾਈ ਮੈਂ ਤੁਹਾਨੂੰ ਦੱਸਦਾ ਵੀ ਸੀਐਮ ਭਗਵੰਤ ਮਾਨ ਨੂੰ ਆਪਣੇ ਹੱਥੀਂ ਲੈਟਰ ਲਿਖੂੰਗਾ ਵੀ ਐਡੀ ਕਾਰਪੋਰੇਸ਼ਨ 'ਚ ਐਡਾ ਵੱਡਾ ਘਪਲਾ ਹੋ ਰਿਹਾ ਤੇ ਤੁਸੀਂ ਸੁੱਤੇ ਪਏ ਜੇ। ਇਹ ਥੜੀਆਂ ਢਾਉਣੀਆਂ ਇਹਨੂੰ ਯਾਦ ਆ ਗਈਆਂ ਤੇ ਜਿਹੜਾ ਲੱਖਾਂ ਕਰੋੜਾਂ ਦਾ ਘਪਲਾ ਜਿਹੜਾ ਭਰਤੀ 'ਚ ਕਰ ਰਿਹਾ ਉਹ ਕਿਸੇ ਨੂੰ ਯਾਦ ਨਹੀਂ ਆਉਂਦਾ। ਇੱਕ ਗਰੀਬ ਨੂੰ ਦਬਾਉਣ ਦੀਆਂ ਗੱਲਾਂ ਕਰਦੇ ਜੀ ਤੁਸੀਂ। ਜਿਹੜੇ ਤਗੜੇ ਬਿਲਡਰ ਆ, ਜਿਨ੍ਹਾਂ ਨੇ ਬਿਲਡਿੰਗਾਂ ਬਣਾਈਆਂ, ਉਹਨਾਂ ਤੱਕ ਤੁਸੀਂ ਅਪਰੋਚ ਨਹੀਂ ਕਰਦੇ। ਉਹ ਕੀ ਗੱਲ ਆ, ਕੋਈ ਛਿੱਤਰ ਲਾ ਲੈਂਦੇ ਆ ਉੱਥੇ, ਤੁਸੀਂ ਮੂੰਹ ਨਹੀਂ ਕਰਦੇ। ਇੱਥੇ ਆ ਜਾਓ, ਮੇਰੀ ਵਾਰਡ ਦੇ ਵਿੱਚ ਆ ਜਾਓ, ਇੱਥੇ ਆ ਜਾਓ, ਮੈਂ ਤੁਹਾਨੂੰ ਦੱਸਦਾ। ਆ ਪੱਚੀ ਦੁਕਾਨਾਂ ਨੇ, ਪੱਚੀ ਦੁਕਾਨਾਂ ਨੇ ਜਿਹੜੀਆਂ ਪੰਜਾਹ ਪੰਜਾਹ ਹਜ਼ਾਰ ਲੈ ਕੇ ਤੁਸੀਂ ਲੈਂਟਰ ਪਵਾਇਆ। ਲੈ ਮੈਂ ਤੈਨੂੰ ਬੋਲ ਕੇ ਦੱਸਦਾ, ਆਪਣੇ ਬਿਆਨ ਦਰਜ ਕਰਵਾ ਰਿਹਾ ਵੀ ਪੰਜਾਹ ਪੰਜਾਹ ਹਜ਼ਾਰ ਲੈ ਕੇ ਤੁਹਾਡੇ ਬੰਦਿਆਂ ਨੇ, ਕਾਰਪੋਰੇਸ਼ਨ ਦਿਆਂ ਨੇ ਇਹ ਲੈਂਟਰ ਪਾਏ। ਕਿੱਥੇ ਜਾ ਰਿਹਾ ਪੈਸਾ? ਉਹ ਕੌਣ ਖਾਂਦਾ ਦੱਸੋ, ਦਿਓ ਸਟੇਟਮੈਂਟ ਵਿਦ ਪ੍ਰੂਫ। ਮੈਂ ਦਿੰਦਾ ਤੁਹਾਨੂੰ ਵੀ ਆ ਪੰਜਾਹ ਦੁਕਾਨਾਂ ਸਾਡੇ ਕੋਲ, ਪੱਚੀ ਦੁਕਾਨਾਂ ਇੱਥੇ ਆਸ ਰੋਡ ਤੇ ਆ। ਆਹ ਬਿਲਡਿੰਗ ਦੇ ਵਿੱਚ ਬੈਠੇ ਆ, ਜਿੱਥੇ ਦਫ਼ਤਰ ਬਣਾਇਆ ਨਾ, ਇਹਦਾ ਇੱਕ ਇੱਕ ਪੈਸਾ ਤਾਰ ਕੇ ਫੇਰ ਕੰਮ ਸ਼ੁਰੂ ਕੀਤਾ ਸੀ। ਅਸੀਂ ਵੀ ਕਰ ਸਕਦੇ ਸੀ ਅਨਲੀਗਲ ਕੰਮ, ਸਾਨੂੰ ਰੋਕਣਾ ਨਹੀਂ ਸੀ ਕਿਸੇ ਨੇ।
ਪਰ ਤੁਸੀਂ ਗਲਤ ਕਰ ਰਹੇ ਜੇ, ਗਰੀਬਾਂ ਨੂੰ ਦਬਾਉਣ ਦੀ ਗੱਲ ਕਰ ਰਹੇ ਜੇ। ਜੇ ਤੁਹਾਡੇ ਖਿਲਾਫ ਅੱਜ ਆਵਾਜ਼ ਬੁਲੰਦ ਕਰਨੀ ਹੈ ਨਾ, ਤੇ ਪੂਰੇ ਜਿਹੜੇ ਕਾਉਂਸਲਰ ਜਿਹੜੇ ਇਕੱਠੇ ਹੋ ਰਹੇ ਆ, ਇੱਕ ਪ੍ਰੈਸ ਕਾਨਫਰੰਸ ਅੱਜ ਤੁਹਾਡੇ ਖਿਲਾਫ ਕਰਾਂਗੇ ਤੁਹਾਡੀ ਸਾਹਿਬ, ਤੁਹਾਨੂੰ ਦੱਸਾਂਗੇ ਵੀ ਇਦਾਂ ਹੁੰਦਾ, ਕਿਸੇ ਨਾਲ ਧੱਕਾ ਕਰੋਗੇ ਗਰੀਬ ਦੇ ਨਾਲ ਤੇ ਸਾਰਾ ਸ਼ਹਿਰ ਉਹਨਾਂ ਦੇ ਨਾਲ ਖੜੂਗਾ ਗਰੀਬ ਦੇ ਨਾਲ।
ਸਰ, ਦੀਪਨਗਰ ਗਲੀ ਨੰਬਰ ਦੋ ਦੇ ਵਿੱਚ ਇੱਕ ਥੜੀ ਜਿਹੜੀ ਢਾਈ ਗਈ ਆ, ਕੀ ਇਹ ਮਾਮਲਾ ਜੀ ਇਹ?
ਧੰਨਵਾਦ।
ਇਹਦੇ ਬਾਰੇ ਜਿੱਥੋਂ ਤੱਕ ਮੈਨੂੰ ਪਤਾ ਹੈਗਾ ਕਿ ਉਹ ਗਲੀ ਵਾਲਿਆਂ ਵੱਲੋਂ ਦਸੰਬਰ ਚੌਵੀ ਤੋਂ ਔਨਵਰਡਸ ਇਸ ਥੜੀ ਬਾਰੇ ਸ਼ਿਕਾਇਤ ਕੀਤੀ ਜਾ ਰਹੀ ਸੀ, ਜਿਸ ਨੂੰ ਕਿ ਪਹਿਲਾਂ ਸ਼ਾਇਦ ਬਿਲਡਿੰਗ ਬ੍ਰਾਂਚ ਵਾਲਿਆਂ ਨੇ ਪਹਿਲਾਂ ਨੋਟਿਸ ਵਗੈਰਾ ਦੇ ਕੇ ਰੁਕਵਾ ਵੀ ਦਿੱਤਾ ਸੀ, ਪਰੰਤੂ ਫੇਰ ਉਹਦੇ ਵੱਲੋਂ ਬਣਾ ਲਈ ਗਈ ਸੀ। ਫਿਰ ਪਿ- ਅ, ਪਿਛਲੇ ਕੁਝ ਸਮੇਂ ਪਹਿਲਾਂ ਉਹ ਸਾਰਾ ਮੁਹੱਲੇ ਦਾ ਡੈਲੀਗੇਟ ਆ ਕੇ ਕਮਿਸ਼ਨਰ ਮੈਡਮ ਨੂੰ ਵੀ ਮਿਲਿਆ ਸੀ, ਜਿਸ ਤੇ ਬਿਲਡਿੰਗ ਬ੍ਰਾਂਚ ਨੂੰ ਇਹ ਇੰਸਟਰਕਸ਼ਨ ਸੀਗੀਆਂ ਕਿ ਜੇ ਇਦਾਂ ਦੀ ਕੋਈ ਕੰਪਲੇਂਟ ਹੈਗੀ ਆ ਤਾਂ ਉਹਨੂੰ ਫੌਰੀ ਤੌਰ ਤੇ ਦੂਰ ਕੀਤਾ ਜਾਵੇ। ਤਾਂ ਮਾਈਟ ਵੀ ਉਸ ਚੱਕਰ ਦੇ ਵਿੱਚ ਉਹ ਜਿਹੜੀ ਹੈਗੀ ਆ ਥੜੀ ਨੂੰ ਰਿਮੂਵ ਕੀਤਾ ਗਿਆ ਔਰ ਅੱਜ ਹੀ ਜਿਹਦੀ ਥੜੀ ਢਾਈ ਗਈ ਆ, ਉਹਦੇ ਵੱਲੋਂ ਵੀ ਇਹ ਸ਼ਿਕਾਇਤ ਕੀਤੀ ਗਈ ਆ ਕਿ ਗਲੀ 'ਚ ਹੋਰ ਵੀ ਬਾਕੀਆਂ ਦੀਆਂ ਇਦਾਂ ਦੀਆਂ ਥੜੀਆਂ ਬਣੀਆਂ ਹੋਈਆਂ ਹਨ, ਜਿਹਦੇ ਨਾਲ ਇਨਕਰੋਚਮੈਂਟ ਜਾਂ ਟ੍ਰੈਫਿਕ ਦੇ ਵਿੱਚ ਅ, ਵਿਘਨ ਪੈ ਰਿਹਾ ਹੈ। ਤਾਂ ਉਹ ਵੀ ਕਮਿਸ਼ਨਰ ਸਾਹਿਬ ਨੇ ਜਿਹੜੀ ਬਿਲਡਿੰਗ ਬ੍ਰਾਂਚ ਨੂੰ ਇੰਸਟਰਕਸ਼ਨ ਇੰਸਟਰਕਸ਼ਨਸ ਪਾਸ ਔਨ ਕਰਤੀਆਂ ਹੈਗੀਆਂ ਕਿ ਉਹ ਵੀ ਰਿਮੂਵ ਕੀਤੀਆਂ ਜਾਣ ਔਰ ਨਿਰਪੱਖ ਤਰੀਕੇ ਨਾਲ ਕੀਤੀਆਂ ਜਾਣ।
ਸਰ, ਹੁੰਦਲ ਸਾਹਿਬ ਦਾ ਕਹਿਣਾ ਆ ਕਿ ਸ਼ਹਿਰ 'ਚ ਹੋਰ ਵੀ ਕਾਫੀ ਇਦਾਂ ਦਾ ਹੈਗਾ ਆ ਜਿਹੜਾ ਗੈਰ ਕਾਨੂੰਨੀ ਉਸਾਰੀਆਂ ਹੁੰਦੀਆਂ ਜਾਂ ਇਦਾਂ ਹੁੰਦਾ, ਵੀ ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤੇ ਇਹ ਥੜੀ ਵੱਲ ਕਿਉਂ ਉਚੇਚਾ ਧਿਆਨ ਦਿੱਤਾ ਗਿਆ?
ਉਚੇਚਾ ਧਿਆਨ ਨਹੀਂ ਇੱਦਾਂ ਦਿੱਤਾ ਗਿਆ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਕੋਈ ਇੱਦਾਂ ਦੀ ਫੀਲਿੰਗ ਆਈ ਹੋਊਗੀ। ਲੇਕਿਨ ਜਦੋਂ ਕੋਈ ਸ਼ਿਕਾਇਤ ਆ ਜਾਂਦੀ ਆ ਔਰ ਪੋਰਟਲ ਦੇ ਉੱਤੇ ਸ਼ਿਕਾਇਤ ਪੈਂਡਿੰਗ ਸ਼ੋ ਹੁੰਦੀ ਆ, ਤੇ ਫਿਰ ਉੱਥੇ ਕਾਰਵਾਈ ਕਰਨੀ ਪੈ ਜਾਂਦੀ ਆ। ਆਮ ਤੌਰ 'ਤੇ ਸ਼ਹਿਰ 'ਚ ਬਹੁਤ ਜਣਿਆਂ ਨੇ ਕੀਤੀਆਂ, ਇਹ ਗੱਲ ਬਿਲਕੁਲ ਸਹੀ ਹੈ ਤੁਹਾਡੀ। ਤੁਹਾਡੇ ਮਾਧਿਅਮ ਰਾਹੀਂ ਮੈਂ ਤਾਂ ਅਪੀਲ ਕਰ ਸਕਦਾ ਲੋਕਾਂ ਨੂੰ ਕਿ ਉਹ ਜਿੰਨੀ ਵੀ ਮਿਨੀਮਮ ਤੋਂ ਮਿਨੀਮਮ ਔਰ ਪਲਿੰਥ ਲੈਵਲ ਜੋ ਸਾਡਾ ਪ੍ਰੈਸਕ੍ਰਾਈਬਡ ਹੈਗਾ, ਉਹਦੇ ਮੁਤਾਬਕ ਕਰਨ, ਤਾਂ ਕਿ ਨਾ ਇਦਾਂ ਦੀਆਂ ਸ਼ਿਕਾਇਤਾਂ ਆਉਣ ਔਰ ਨਾ ਆਂਢ ਗੁਆਂਢ ਦੇ ਵਿੱਚ ਇੱਕ ਦੂਜੇ ਦੇ ਨਾਲ ਤਨਾ ਤਨੀ ਦਾ ਮਾਹੌਲ ਹੋਵੇ। ਤੋਂ ਨਿਗਮ ਵੱਲੋਂ ਪੱਖਪਾਤ ਤੋਂ ਬਿਨਾਂ ਇਹ ਕਾਰਵਾਈ ਕੀਤੀ ਜਾਊਗੀ, ਜੋ ਕਾਨੂੰਨ ਦੇ ਦਾਇਰੇ 'ਚ ਹੋਊਗੀ ਉਹ ਕਾਰਵਾਈ ਕੀਤੀ ਜਾਊਗੀ। Thank you.
ਠੀਕ ਹੈ ਸਰ।